ਝੋਟਾ ਆ ਗਿਆ। ਕਮੇਟੀ
ਮੁੰਡਾ 8 ਟਰੈਕਟਰ ਬਾਈ ਅਰਸ਼ ਭੈਣੀ ਬਾਘਾ, ਤੁਹਾਡੇ ਪਿੰਡ ਦਾ ਟਰੈਕਟਰ ਆ। ਜਿੰਨੇ ਵੀ ਭੈਣੀ ਵਾਲੇ ਵੀਰ ਆਏ ਨੇ, ਸਾਰੇ ਤਾੜੀਆਂ ਮਾਰ ਦਿਓ।
ਲਾਈਏ ਟਾਈਮ ਦੇਖੀਏ।
ਕੀ ਗੱਲ ਯਾਰ, ਐ ਨਾ ਕਰੋ, ਵਿਚਾਰੇ ਨੇ 10 ਲੱਖ ਦਾ ਟਰੈਕ ਦੇ ਵਿੱਚ। ਆਪਾਂ ਤਾੜੀਆਂ ਤਾਂ ਮਾਰ ਸਕਦੇ ਨਾ, ਤਾੜੀਆਂ ਮਾਰੋ। ਤੁਹਾਡੇ ਪਿੰਡ ਦਾ ਗੱਭਰੂ ਆ ਬਾਈ ਅਰਸ਼। ਓ ਵਾਹ ਬਈ ਵਾਹ, ਨਹੀਂ ਰੀਸਾਂ ਤੇਰੀ ਅਰਸ਼, ਦੱਬ ਕੇ। ਚੜ੍ਹਦੀ ਕਲਾ ਵਿੱਚ ਅਰਸ਼ ਕਦੇ ਢਾਵੇ ਢੇਰੀ ਨਾ, ਚੜ੍ਹਦੀ ਕਲਾ ਵਿੱਚ ਪੰਥ ਖਾਲਸਾ ਢਾਵੇ ਢੇਰੀ ਨਾ।
ਟਾਪ ਲੈਂਦਾ।
ਇਹ ਆ ਅਰਸ਼ ਭੈਣੀ ਬਾਘੇ ਵਾਲਾ। ਟਰੈਕਟਰ ਦਾ ਟਾਈਮ ਤੁਸੀਂ ਵੀ ਨੋਟ ਕਰ ਲਿਆ ਕਰੋ, ਪ੍ਰਬੰਧਕ ਕਮੇਟੀ ਦਾ ਵੀ ਕਰਦੀ ਆ। ਇਹ ਆ ਬਾਈ ਅਰਸ਼।
ਇਹਦਾ ਲੈ ਜੂ ਯਾਰ ਪਹਿਲਾਂ ਪੂਰਾ ਇਹ।
ਕੋਟ ਕਪੂਰੇ ਵਾਲਾ ਫਾਟਕ ਉਡੀਕੀ ਜਾਂਦਾ, ਜਿਹੜਾ ਮੋੜ ਆ, ਉਹ ਕੋਟ ਕਪੂਰੇ ਵਾਲਾ ਫਾਟਕ ਬਣ ਜਾਂਦਾ, ਕੋਟ ਕਪੂਰੇ ਵਾਲਾ ਫਾਟਕ ਬਣ ਜਾਂਦਾ।
ਪਹਿਲਾਂ ਤੀਜਾ ਲਾ ਲਿਆ।
ਉੱਥੇ ਜਾ ਕੇ ਪਤਾ ਲੱਗਦਾ ਬੋਲੇ ਵਾਧੂ ਦਾ ਕਿ ਬੈਠੂਗਾ ਕਿ ਬੋਲਨੀਆਂ ਲਾ ਕੇ ਲੰਘ ਜੂ। ਲੱਗਦਾ ਅਰਸ਼ ਆ, ਉੱਤੇ ਅਰਸ਼ ਆ, ਥੱਲੇ ਗਿੱਲਾ ਫਰਸ਼ ਆ, ਗਿੱਲਾ ਫਰਸ਼ ਆ। ਏ, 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 ਨਹੀਂ ਰੀਸਾਂ, ਨਹੀਂ ਰੀਸਾਂ ਏ। ਮੁੰਡਾ 855 ਜਿੰਨੀ ਤੜ ਰੱਖਦਾ। ਅਗਲਾ ਟਰੈਕਟਰ ਬਈ ਅਗਲੀ ਅਰਸ਼ ਬਾਈ ਖੜਾ ਮੈਦਾਨ ਦੇ ਵਿੱਚ।
ਉਹ ਸਮਾਨ ਨਹੀਂ ਚੱਲਿਆ ਹਜੇ।
ਹਲੇ ਤੱਕ ਤਾਂ ਬੜੀ ਤੜ ਰੱਖਦਾ।
ਕੁੜੀ ਨਾਲ ਨਹੀਂ ਹੱਥ ਰੁਕਦਾ ਹੁਣ।
ਓ ਬਾਈ ਥੱਲੇ ਉਤਰੀ ਓਏ, ਕਿਹੜਾਗਾ?
ਲਓ ਲਾਟਾਂ ਤੇ ਲਾਟਾਂ ਤੇ ਧੂੰਆਂ ਉੱਡਦਾ, ਹਵਾ ਦੇ ਵਿੱਚ ਜਾਂਦਾ। ਸਿੰਘ ਸੂਰਮੇ ਨਜ਼ਰ ਨਹੀਂ ਆਉਂਦੇ, ਪਿੱਛੇ ਰਹਿ ਗਈ ਧੂੜ ਉੱਡਦੀ। ਲਿਆ ਵੀ ਅਰਸ਼ ਭੈਣੀ ਬਾਘੇ ਵਾਲਾ ਪਹਿਲਾ ਟਰੈਕ ਪੂਰਾ ਕਰਦਾ ਹੋਇਆ, ਦੂਜੇ ਟਰੈਕ ਦੀ ਤਿਆਰੀ ਆ। ਇਹ ਆ ਵੀ ਅਰਸ਼ ਭੈਣੀ ਬਾਘਾ, ਛੋਟਾ ਜਿਹਾ ਗੱਭਰੂ, ਮੁੱਛ ਫੁੱਟ ਗੱਭਰੂ ਆ, ਹੌਸਲੇ ਬੁਲੰਦ ਨੇ, ਜਿਗਰਾ ਰੱਖਿਆ ਟਰੈਕ ਦੇ ਵਿੱਚ ਆਉਣ ਦਾ। ਕਹਿੰਦੇ ਕੋਈ ਵੀ ਪਲੇਅਰ, ਟਰੈਕਟਰ, ਖਿਡਾਰੀ ਜਿਗਰੇ ਨਾਲ ਹੀ ਆਉਂਦਾ ਟਰੈਕ ਦੇ ਵਿੱਚ। ਵਾਹ ਵਾਹ, ਨਹੀਂ ਰੀਸਾਂ ਤੇਰੀਆਂ, ਨਹੀਂ ਰੀਸਾਂ ਤੇ ਨਹੀਂ ਰੀਸਾਂ ਤੇਰੀਆਂ। ਵਾਹ ਵੀ ਵਾਹ, ਜ਼ੋਰ ਜ਼ਰੂਰ ਦੇਖਣਾ ਚਾਹੀਦਾ। ਕੋਈ ਗੱਲ ਨਹੀਂ, ਅਗਲੀ ਵਾਰ ਫੇਰ ਤਿਆਰੀ ਕਰਕੇ ਆਏ। ਇਹ ਆ ਬਈ ਅਰਸ਼ ਭੈਣੀ ਬਾਘੇ ਦਾ ਟਰੈਕਟਰ ਆ, 10ਵਾਂ ਟਰੈਕਟਰ ਤੇ 11ਵਾਂ ਟਰੈਕਟਰ ਬਾਈ ਅਰਸ਼ਦੀਪ ਅਗਲੀਆ ਪ੍ਰੀਤ।
ਓਏ।
ਯਾਰਾਂ ਦੇ ਨਾਲ ਗੂੜ੍ਹੀਆਂ ਪ੍ਰੀਤਾਂ। ਹੁਣ ਆ ਗਿਆ ਬਈ ਪ੍ਰੀਤ, ਜਿਹਨੇ ਕਿਹੜਾ ਪੰਜਾਬ ਦੇ ਵਿੱਚ ਆਪਣਾ ਨਾਮ ਚਮਕਾਇਆ।
ਉਹ ਲੈਂਦਾ ਪਹਿਲਾਂ ਲਾ ਦੇ।
ਵਾਹ ਜੀ ਵਾਹ। ਲਾਉਂਦਾ ਰਿਹਾ ਇਤਨਾ ਲਾਸਟ ਤੇ ਆ ਗਿਆ ਗੱਡੀ ਢਿੱਲਾ ਨਾ ਤੇ ਸੀ। ਐਂਡ ਤੇ ਅਗਲਾ ਬੰਦਾ ਸਾਰਾ ਜ਼ੋਰ ਲਾਉਂਦਾ, ਚਾਹੇ ਪਿੱਛੇ ਡਾਂਗਾਂ ਹੀ ਪਈ ਜਾਣ।
ਓਏ ਦੂਜਾ ਲੈਂਦਾ ਓਏ।
ਇਹ ਮਿਹਰਬਾਨੀਆਂ ਤੇਰੀਆਂ ਨੇ, ਮਿਹਰਬਾਨੀਆਂ। ਲਿਆ, ਚੱਕ ਲਿਆ, ਚੱਕ ਲਿਆ। ਲਿਆਓ ਜੀ ਸਾਡਾ ਵੀਰ ਅਰਸ਼ਦੀਪ ਅਗਲੀਏ ਵਾਲੇ, ਲਿਆਓ ਵੀਰੇ ਤੇ ਟਰੈਕਟਰ ਲਿਆਓ, ਕਰ ਲਓ ਉਹਦੀ ਮਾੜਾ ਫਗਾਰਾ ਮਰਵਾ ਲਓ। ਵਾਹ ਜੀ ਵਾਹ, ਖਿੱਚ ਲਿਆ, ਖਿੱਚ ਲਿਆ, ਆਹੀ ਟਾਈਮ ਆ, ਖਿੱਚ ਕੇ, ਖਿੱਚ ਕੇ, ਖਿੱਚ ਕੇ। ਵਾਹ ਬਈ ਵਾਹ, ਯਾਰ ਰੱਬ ਤੈਨੂੰ ਤਰੱਕੀ ਦੇਵੇ। ਸੋ thank you, ਮਿਹਰਬਾਨੀ ਜੀ। ਇਹ ਆ ਬਈ ਅਰਸ਼।